ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਦਸਵੀਂ ਜਮਾਤ ਦਾ ਪਾਠ ਤੀਸਰਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਰਚਨਾ ਕਰਨ ਲੱਗੇ ਹਾਂ। ਇਸ ਰਚਨਾ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਜੀਵਨ ਬਾਰੇ ਕੁਝ ਦੱਸਣਾ ਚਾਹਾਂਗੀ। ਸ਼੍ਰੀ ਗੁਰੂ ਅਰਜਨ ਦੇਵ ਜੀ ਸਿੱਖਾਂ ਦੇ ਪੰਜਵੇਂ ਗੁਰੂ ਹੋਏ ਨੇ, ਜਿਨ੍ਹਾਂ ਦਾ ਜਨਮ ਪੰਦਰਾਂ ਸੌ ਤਰੇਹਠ ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿੱਚ ਹੋਇਆ। ਆਪ ਜੀ ਦੇ ਪਿਤਾ ਸ਼੍ਰੀ ਗੁਰੂ ਰਾਮਦਾਸ ਜੀ ਸਨ ਤੇ ਮਾਤਾ ਜੀ ਮਾਤਾ ਭਾਨੀ ਜੀ ਸਨ। ਆਪ ਜੀ ਦੇ ਆਪ ਜੀ ਦਾ ਵਿਆਹ ਮਾਤਾ ਗੰਗਾ ਜੀ ਨਾਲ ਹੋਇਆ, ਜਿਨ੍ਹਾਂ ਦੀ ਕੁੱਖੋਂ ਆਪ ਦੇ ਘਰ ਪੁੱਤਰ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਜਨਮ ਲਿਆ, ਜੋ ਸਿੱਖਾਂ ਦੇ ਛੇਵੇਂ ਗੁਰੂ ਬਣੇ। ਆਪ ਜੀ ਦਾ ਸੁਭਾਅ ਨਿਮਰਤਾ ਤੇ ਸ਼ਾਂਤ ਸੁਭਾਅ ਵਾਲਾ ਸੀਗਾ। ਗੁਰੂ ਰਾਮਦਾਸ ਜੀ ਦੇ ਘਰ ਤਿੰਨ ਪੁੱਤਰ ਹੋਏ ਸੀ, ਜਿਨ੍ਹਾਂ ਵਿੱਚੋਂ ਗੁਰੂ ਅਰਜਨ ਦੇਵ ਜੀ ਸਭ ਤੋਂ ਛੋਟੇ ਸਨ। ਤਾਂ ਗੁਰੂ ਰਾਮਦਾਸ ਜੀ ਨੇ ਗੁਰੂ ਗੱਦੀ ਦੇ ਯੋਗ ਗੁਰੂ ਅਰਜਨ ਦੇਵ ਜੀ ਨੂੰ ਸਮਝਿਆ ਤੇ ਉਹਨਾਂ ਨੂੰ ਗੁਰੂ ਗੱਦੀ ਦਿੱਤੀ। ਫਿਰ ਵਿਆਹ ਤੋਂ ਬਾਅਦ ਜਦੋਂ ਗੁਰੂ ਅਰਜਨ ਦੇਵ ਜੀ ਦੇ ਘਰੇ ਪੁੱਤਰ ਗੁਰੂ ਹਰਗੋਬਿੰਦ ਜੀ ਨੇ ਜਨਮ ਲਿਆ, ਤਾਂ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਅਗਲੇ ਗੁਰੂ ਗੁਰੂ ਹਰਗੋਬਿੰਦ ਜੀ ਬਣੇ। ਗੁਰੂ ਅਰਜਨ ਦੇਵ ਜੀ ਦੀ ਬਹੁਤ ਸਾਰੀ ਰਚਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਣ ਦੇ ਵਿੱਚ ਗੁਰੂ ਅਰਜਨ ਦੇਵ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸਭ ਤੋਂ ਵੱਧ ਪੜ੍ਹੀ ਜਾਣ ਵਾਲੀ ਰਚਨਾ ਸੁਖਮਨੀ ਸਾਹਿਬ ਗੁਰੂ ਅਰਜਨ ਦੇਵ ਜੀ ਦੀ ਦਿੱਤੀ ਹੋਈ ਦੇਣ ਹੈ। ਹੁਣ ਅਸੀਂ ਇਹ ਸ਼ਬਦ ਪੜ੍ਹਾਂਗੇ। ਸ਼ਬਦ ਦਾ ਨਾਮ ਹੈ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ। ਕਿ ਪਰਮਾਤਮਾ ਨੂੰ ਹੀ ਮਾਤਾ, ਪਿਤਾ, ਭੈਣ, ਭਰਾ ਸਾਰੇ ਦਰਜੇ ਨਾਲ ਸਨਮਾਨਿਤ ਕੀਤਾ ਗਿਆ ਹੈ। ਕਿ ਜਿਹੜੇ ਦੁਨਿਆਵੀ ਰਿਸ਼ਤੇ ਨੇ, ਜੇ ਦੁਨੀ ਦੁਨੀਆ ਦੇ ਅੰਦਰ ਰਿਸ਼ਤੇ ਚਲਾਉਣ ਦੇ ਲਈ ਮਾਤਾ ਨੇ, ਮਾਤਾ ਹੈ, ਪਿਤਾ ਹੈ, ਭਰਾ ਹੈ, ਭਰਜਾਈਆਂ ਨੇ, ਭੈਣਾਂ ਨੇ, ਉਹ ਸਭ ਦੁਨਿਆਵੀ ਨੇ, ਉਹ ਸਮੇਂ ਦੇ ਨਾਲ ਖਤਮ ਹੋ ਜਾਣਗੇ। ਪਰ ਜੋ ਰਿਸ਼ਤਾ ਸਾਡਾ ਪਰਮਾਤਮਾ ਦੇ ਨਾਲ ਬਣਿਆ ਹੋਇਆ, ਉਹ ਸਦੀਵੀ ਰਿਸ਼ਤਾ ਹੈ। ਉਹ ਸਾਨੂੰ ਆਤਮਿਕ ਸੁੱਖ ਦਿੰਦਾ ਹੈ, ਜੋ ਹਮੇਸ਼ਾ ਸਾਡੇ ਨਾਲ ਰਹਿੰਦਾ ਹੈ ਤੇ ਹਰ ਔਖੇ ਸਮੇਂ ਸਾਡੀ ਸਹਾਇਤਾ ਕਰਦਾ ਹੈ। ਹੁਣ ਪਹਿਲਾਂ ਸ਼ਬਦ ਸੁਣੋ, ਫਿਰ ਨਾਲ ਨਾਲ ਉਹਦੇ ਅਰਥ ਦੱਸਾਂਗੀ। ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ ਤੂੰ ਮੇਰਾ ਭਰਾਤਾ। ਬੰਧਪ ਦਾ ਅਰਥ ਹੈ ਰਿਸ਼ਤੇਦਾਰ, ਭਰਾਤਾ ਦਾ ਅਰਥ ਹੈ ਭਰਾ। ਤੂੰ ਮੇਰਾ ਪਿਤਾ, ਰੱਬ ਨੂੰ ਹੀ ਕਿਹਾ ਗਿਆ ਕਿ ਤੂੰ ਹੀ ਮੇਰਾ ਪਿਤਾ ਹੈ, ਤੂੰ ਹੀ ਮੇਰਾ ਭਰਾ ਹੈ, ਤੂੰ ਹੀ ਮੇਰੀ ਮਾਂ ਹੈ, ਤੂੰ ਹੀ ਮੇਰਾ ਰਿਸ਼ਤੇਦਾਰ ਹੈ। ਤੂੰ ਮੇਰਾ ਰਾਖਾ ਸਭਨੀ ਤਾਹੀਂ ਸਭਨੀ ਥਾਈਂ ਤਾਂ ਭਉ ਕੇਹਾ ਕਾੜਾ ਜੀਉ। ਤੂੰ ਹੀ ਮੇਰੀ ਸਾਰੀ ਜਗ੍ਹਾ ਰੱਖਿਆ ਕਰਨ ਵਾਲਾ ਹੈ। ਜਦੋਂ ਪਰਮਾਤਮਾ ਰੱਬ ਮੇਰੇ ਨਾਲ ਹੈ ਤਾਂ ਮੈਨੂੰ ਕਿਸ ਗੱਲ ਦੀ ਚਿੰਤਾ, ਮੈਨੂੰ ਕੋਈ ਡਰ ਨਹੀਂ ਹੈ, ਕੋਈ ਭਉ ਨਹੀਂ ਹੈ, ਨਾ ਹੀ ਮੈਨੂੰ ਕੋਈ ਕਾੜਾ ਹੈ। ਕਾੜਾ ਦਾ ਅਰਥ ਹੈ ਚਿੰਤਾ, ਭਉ ਹੁੰਦਾ ਹੈ ਡਰ। ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ। ਤੁਧ ਬਿਨ ਦੂਜਾ ਅਵਰ ਨ ਕੋਏ, ਸਭ ਤੇਰਾ ਖੇਲ ਅਖਾੜਾ ਜੀਉ। ਤੁਹਾਡੀ ਕਿਰਪਾ ਦੇ ਨਾਲ ਜਦੋਂ ਰੱਬ ਦੀ ਕਿਰਪਾ ਹੋ ਜਾਂਦੀ ਹੈ ਤਾਂ ਬੰਦੇ ਨੂੰ ਕੁਛ ਚੀਜ਼ਾਂ ਦੀ, ਹੋਰ ਦੁਨਿਆਵੀ ਚੀਜ਼ਾਂ ਦੀ ਲੋੜ ਨਹੀਂ ਹੁੰਦੀ। ਰੱਬ ਉਹਦੇ ਨਾਲ ਨਾਲ ਹਰ ਜਗ੍ਹਾ ਹੁੰਦਾ ਹੈ, ਉਹਨੂੰ ਪਛਾਣ ਲੈਂਦਾ ਅਤੇ ਉਹਦੀ ਸਹਾਇਤਾ ਕਰਦਾ ਹੈ। ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ। ਰੱਬ ਨੂੰ ਗੁਰੂ ਜੀ ਕਹਿੰਦੇ ਆ ਕਿ ਤੂੰ ਹੀ ਮੇਰੀ ਓਟ ਹੈ, ਆਸਰਾ ਹੈ। ਓਟ ਸ਼ਬਦ ਦਾ ਅਰਥ ਹੈ ਆਸਰਾ। ਤੂੰ ਹੀ ਮੇਰਾ ਮਾਣ ਹੈ।
ਮੈਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ ਜਦੋਂ ਰੱਬ ਮੇਰੇ ਨਾਲ ਹੈ। ਤੁਧ ਬਿਨ ਦੂਜਾ ਤੁਝ ਬਿਨ ਦੂਜਾ ਅਵਰ ਨਾ ਕੋਏ, ਸਭ ਤੇਰਾ ਖੇਲ ਅਖਾੜਾ ਜੀਉ। ਤੇਰੇ ਤੋਂ ਬਿਨਾਂ ਹੋਰ ਕੁਝ ਨਹੀਂ ਹੈ ਇਸ ਸ੍ਰਿਸ਼ਟੀ ਦੇ ਅੰਦਰ, ਇਸ ਧਰਤੀ ਦੇ ਉੱਤੇ। ਸਾਰਾ ਕੁਝ ਜੋ ਦੁਨੀਆ ਦੇ ਉੱਤੇ ਦੁਨਿਆਵੀ ਕੰਮ ਚੱਲ ਰਹੇ ਨੇ, ਉਹ ਪਰਮਾਤਮਾ ਨੇ ਹੀ ਸਿਰਜੇ ਹੋਏ ਨੇ। ਉਹ ਅਸੀਂ ਮਨੁੱਖ ਉਹਦੇ ਵਿੱਚ ਕੁਝ ਨਹੀਂ ਕਰ ਸਕਦੇ, ਸਾਡਾ ਕੁਝ ਨਹੀਂ ਬਣਾਇਆ ਹੋਇਆ, ਸਭ ਕੁਝ ਪਰਮਾਤਮਾ ਦਾ ਕੀਤਾ ਹੋਇਆ ਹੈ। ਜੀ ਜੰਤ ਸਭ ਤੁਧ ਉਪਾਏ, ਜਿੰਨੇ ਜੀਵ ਜੰਤੂ ਇਸ ਧਰਤੀ ਦੇ ਉੱਪਰ ਹਨ, ਉਹ ਸਾਰੇ ਤੂੰ ਹੀ ਪੈਦਾ ਕੀਤੇ ਨੇ। ਜਿਤ ਜਿਤ ਭਾਣਾ ਤਿਤ ਤਿਤ ਲਾਏ, ਜਿਵੇਂ ਜਿਵੇਂ ਉਹਨਾਂ ਦੇ ਕੰਮ ਨੇ, ਉਵੇਂ ਉਵੇਂ ਉਹਨਾਂ ਨੂੰ ਕੰਮਕਾਜ ਦੁਨੀਆ ਦੇ ਉੱਤੇ ਮਿਲ ਗਏ ਨੇ। ਸਭ ਕਿਛ ਕੀਤਾ ਤੇਰਾ ਹੋਵੇ, ਨਾਹੀ ਕਿਛ ਅਸਾੜਾ ਜੀਉ। ਸਾਰਾ ਕੁਝ ਕੀਤਾ ਹੋਇਆ ਪਰਮਾਤਮਾ ਦਾ, ਉਹਨੇ ਹੀ ਸ੍ਰਿਸ਼ਟੀ ਰਚੀ ਹੈ, ਉਹਨੇ ਮਨੁੱਖਾਂ ਨੂੰ ਕੰਮ ਤੇ ਲਗਾਇਆ ਹੈ, ਇਸ ਵਿੱਚ ਮਨੁੱਖ ਦਾ ਕੋਈ ਯੋਗਦਾਨ ਨਹੀਂ ਹੈ। ਨਾਮ ਧਿਆਏ ਮਹਾਸੁਖ ਪਾਇਆ, ਹਰੀ ਗੁਣ ਗਾਏ ਮੇਰਾ ਮਨ ਸਿਤ ਲਾਇਆ। ਜਦੋਂ ਜਦੋਂ ਮੈਂ ਭਗਵਾਨ ਦਾ ਨਾਮ ਸਿਮਰਨ, ਪਰਮਾਤਮਾ ਦਾ ਨਾਮ ਸਿਮਰਨ ਕਰਦਾ ਹਾਂ ਜਾਂ ਕਰਦੀ ਹਾਂ, ਉਦੋਂ ਉਦੋਂ ਹੀ ਮੈਨੂੰ ਮਹਾਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਗੁਰਪੂਰੇ ਵਜੀ ਵਧਾਈ, ਨਾਨਕ ਜਿਤ ਵਿਖਾੜਾ ਜੀਉ। ਵਿਖਾੜਾ ਸ਼ਬਦ ਦਾ ਅਰਥ ਹੈ ਅਖਾੜਾ, ਘੋਲ। ਜਿਵੇਂ ਕੋਈ ਪਹਿਲਵਾਨ ਜਦੋਂ ਅਖਾੜੇ ਦੇ ਵਿੱਚੋਂ ਉਹਦੀ ਜਿੱਤ ਜਾਂਦਾ ਹੈ ਅਤੇ ਉਹ ਆਪਣੀ ਜਿੱਤ ਦਾ ਡੰਕਾ ਵਜਾਉਂਦਾ ਹੋਇਆ ਇੱਧਰ ਉੱਧਰ ਘੁੰਮਦਾ ਹੈ, ਉਸੇ ਤਰ੍ਹਾਂ ਮਨੁੱਖ ਨੂੰ ਜਦੋਂ ਰੱਬ ਨਾਲ ਮੇਲ ਹੋ ਜਾਂਦਾ ਹੈ ਤਾਂ ਉਸਨੂੰ ਉਸ ਤੋਂ ਵ ਵੱਧ ਕੇ ਖੁਸ਼ੀ ਕਿਤੇ ਵੀ ਹੋਰ ਹਾਸਿਲ ਨਹੀਂ ਹੁੰਦੀ। ਹੁਣ ਇਸ ਪਾਠ ਦੇ ਨਾਲ ਸੰਬੰਧਿਤ ਕੁਝ ਔਖੇ ਸ਼ਬਦ ਹੈ, ਜਿਨ੍ਹਾਂ ਦੇ ਨਾਲ ਨਾਲ ਮੈਂ ਤੁਹਾਨੂੰ ਅਰਥ ਵੀ ਦੱਸੇ ਸੀ। ਬੰਧਪ ਰਿਸ਼ਤੇਦਾਰ ਹੈ, ਭਰਾਤਾ ਭਰਾ, ਕਾੜਾ ਚਿੰਤਾ, ਸੀਤਲਾਇਆ ਠੰਡਾ ਹੋ ਗਿਆ, ਓਟ ਆਸਰਾ। ਇਸ ਪਾਠ ਵਿੱਚੋਂ ਆਉਣ ਵਾਲੇ ਕੁਝ ਮਹੱਤਵਪੂਰਨ ਪ੍ਰਸ਼ਨ ਹੈ, ਜਿਵੇਂ ਕਿ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਸ਼ਬਦ ਦਾ ਕੇਂਦਰੀ ਭਾਵ ਦੱਸੋ। ਕੇਂਦਰੀ ਭਾਵ ਦੇ ਅੰਦਰ ਅਸੀਂ ਸਭ ਤੋਂ ਪਹਿਲਾਂ ਦੱਸਾਂਗੇ ਕਿ ਇਹ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਰਚਨਾ ਹੈ ਤੇ ਇਸ ਰਚਨਾ ਦੇ ਅੰਦਰ ਮਾਤਾ, ਪਿਤਾ, ਭੈਣ, ਭਰਾ ਸਾਰੇ ਦਰਜੇ ਪਰਮਾਤਮਾ ਨੂੰ ਹੀ ਦਿੱਤੇ ਗਏ ਨੇ ਤੇ ਪਰਮਾਤਮਾ ਜੇ ਮਨੁੱਖ ਦੇ ਅੰਗ ਸੰਗ ਹੁੰਦਾ ਹੈ ਤਾਂ ਮਨੁੱਖ ਨੂੰ ਕੋਈ ਚਿੰਤਾ, ਕੋਈ ਦੁੱਖ ਉਹਦੇ ਨੇੜੇ ਨਹੀਂ ਹੁੰਦਾ। ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਨੂੰ ਸਾਜਿਆ ਹੈ, ਜੀਵ ਜੰਤੂਆਂ ਨੂੰ ਪੈਦਾ ਕਰਿਆ ਤੇ ਉਹਨਾਂ ਨੂੰ ਅਲੱਗ-ਅਲੱਗ ਕੰਮ ਧੰਦੇ ਤੇ ਲਗਾ ਦਿੱਤਾ। ਜਦੋਂ ਮਨੁੱਖ ਦਾ ਗੁਰੂ ਨਾਲ ਮੇਲ ਹੋ ਜਾਂਦਾ ਤਾਂ ਉਹਨੂੰ ਉਸ ਤੋਂ ਵੱਧ ਕੇ ਖੁਸ਼ੀ ਕੁਝ ਹੋਰ ਹਾਸਿਲ ਨਹੀਂ ਹੁੰਦੀ। ਉਸ ਤੋਂ ਬਿਨਾਂ ਦੂਸਰਾ ਪ੍ਰਸ਼ਨ ਹੈ ਕਿ ਗੁਰੂ ਅਰਜਨ ਦੇਵ ਜੀ ਨੇ ਪਰਮਾਤਮਾ ਨਾਲ ਕਿਹੜੇ-ਕਿਹੜੇ ਰਿਸ਼ਤੇ ਸਥਾਪਿਤ ਕਰਕੇ ਸਤਿਕਾਰ ਪ੍ਰਗਟ ਕਰਿਆ ਹੈ। ਗੁਰੂ ਅਰਜਨ ਦੇਵ ਜੀ ਨੇ ਪਰਮਾਤਮਾ ਦੇ ਨਾਲ ਭੈਣ, ਭਰਾ, ਮਾਤਾ, ਪਿਤਾ ਇਹ ਸਾਰੇ ਰਿਸ਼ਤੇ ਸੰਬੋਧਨ ਕੀਤੇ। ਉਹਨਾਂ ਨੇ ਕਿਹਾ ਕਿ ਮਾਂ ਜੋ ਹੈਗੀ ਹੈ ਬੱਚੇ ਦੇ ਨਾਲ ਨਾਲ ਜਿਸ ਤਰ੍ਹਾਂ ਰਹਿੰਦੀ ਹੈ, ਉਸੇ ਤਰ੍ਹਾਂ ਪਿਤਾ ਆਪਣੇ ਬੱਚਿਆਂ ਦੇ ਜਿੰਨੇ ਵੀ ਕੰਮ ਹੁੰਦੇ ਆ ਉਹਨਾਂ ਦੀ ਆਗਿਆ ਦਾ ਪਾਲਣ ਕਰਦਾ ਹੈ ਤੇ ਆਪਣੇ ਫਰਜ਼ ਨਿਭਾਉਂਦਾ ਰਹਿੰਦਾ। ਪਰ ਮਾਤਾ ਪਿਤਾ ਸਿਰਫ ਉਨੇ ਸਮੇਂ ਤੱਕ ਸਾਡੇ ਨਾਲ ਹੁੰਦੇ ਆ ਜਿੰਨੀ ਦੇਰ ਤੱਕ ਉਹਨਾਂ ਦੇ ਅੰਦਰ ਜੀਵਨ ਹੁੰਦਾ, ਜਿੰਦਾ ਹੁੰਦੇ ਨੇ ਉਹ। ਪਰ ਪਰਮਾਤਮਾ ਜੋ ਹੈ ਸਾਡਾ ਅਸਲੀ ਮਾਤਾ ਪਿਤਾ, ਉਹ ਹਮੇਸ਼ਾ ਸਾਡੇ ਨਾਲ ਚੱਲਦਾ ਰਹਿੰਦਾ ਹੈ।
ਇਸੇ ਤਰ੍ਹਾਂ ਸਾਰੇ ਸੰਸਾਰ ਦੀ ਪਾਲਣਾ ਕਰਨ ਵਾਲਾ ਕੌਣ ਹੈ? ਪਰਮਾਤਮਾ ਹੈ, ਜੋ ਹਮੇਸ਼ਾ ਨਾਲ ਹੈ। ਮਾਂ ਬੱਚਿਆਂ ਦਾ ਫਿਕਰ ਕਰਦੀ ਹੈ, ਉਹਨਾਂ ਦਾ ਪਾਲਣ ਪੋਸ਼ਣ ਕਰਦੀ ਹੈ, ਪਰ ਜਿਹੜਾ ਜਗਤ ਗੁਰੂ ਹੈ ਸਾਡਾ, ਉਹ ਹਮੇਸ਼ਾ ਸਾਡੇ ਨਾਲ ਹੈ, ਹਮੇਸ਼ਾ ਸਾਡੀ ਹਰ ਕੰਮ ਦੇ ਵਿੱਚ ਮਦਦ ਕਰਦਾ ਹੈ। ਤਾਂ ਸਾਨੂੰ ਚਿੰਤਾ ਕਰਨ ਦੀ, ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈ। ਇਸ ਤੋਂ ਬਿਨਾਂ ਤੀਸਰਾ ਪ੍ਰਸ਼ਨ ਹੈ ਕਿ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਸ਼ਬਦ ਦੀ ਸਾਹਿਤਿਕ ਪੱਖੋਂ ਕੀ ਮਹਾਨਤਾ ਹੈ? ਸਾਹਿਤਿਕ ਪੱਖੋਂ ਤਾਂ ਬਹੁਤ ਹੀ ਉੱਤਮ ਤੇ ਭਰਪੂਰ ਸ਼ੈਲੀ ਹੈ ਇਹ, ਕਿਉਂਕਿ ਇਹਦੇ ਅੰਦਰ ਜਿਹੜੀਆਂ ਸ਼ਬਦ ਦੇ ਅੰਤ ਵਿੱਚ ਵਰਤੀਆਂ ਗਈਆਂ ਜੋ ਸ਼ਬਦ ਨੇ, ਅਖੀਰ ਵਾਲੇ ਸ਼ਬਦ ਹੈ, ਜਿਵੇਂ ਮਾਤਾ, ਭਰਾਤਾ, ਜੀਓ, ਪਛਾਣਾ, ਮਾਣਾ, ਅਖਾੜਾ, ਉਪਾਏ, ਲਾਏ, ਪਾਲਿਆ, ਪਾਇਆ, ਸੀਤ ਲਾਇਆ, ਇਹ ਸਾਰੇ ਸ਼ਬਦ ਇਸ ਦੀ ਸ਼ੈਲੀ ਨੂੰ ਉੱਤਮ ਅਤੇ ਵਧੀਆ ਬਣਾ ਲੈਂਦੇ ਨੇ। ਤਾਂ ਗੁਰੂ ਅਰਜਨ ਦੇਵ ਜੀ ਦੀ ਲਿਖੀ ਹੋਈ ਬਾਣੀ ਵੈਸੇ ਵੀ, ਜੋ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਉਹ ਬਹੁਤ ਹੀ ਵਧੀਆ ਹੈ। ਅਤੇ ਇਸ ਕਰਕੇ ਇਹ ਜਿਹੜਾ ਸ਼ਬਦ ਹੈਗਾ ਸਾਡਾ, ਇਸ ਤੋਂ ਸਾਨੂੰ ਪਤਾ ਚੱਲਦਾ ਹੈ ਕਿ ਸਾਨੂੰ ਦੁਨਿਆਵੀ ਰਿਸ਼ਤਿਆਂ ਦੇ ਨਾਲ ਨਾਲ ਰਹਿੰਦੇ ਹੋਏ ਪਰਮਾਤਮਾ ਨਾਲ ਆਪਣਾ ਰਿਸ਼ਤਾ ਕਾਇਮ ਕਰਨਾ ਚਾਹੀਦਾ ਹੈ। ਧੰਨਵਾਦ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਮੇਰਾ ਪਾਠ ਜੋ ਹੈ ਪੜ੍ਹਾਇਆ ਹੋਇਆ ਸਮਝ ਆਇਆ ਹੋਵੇਗਾ।